ਤਦਾ ਸ਼੍ਰੀਮੁਖਰ ਸਾਹਿਬ ਦੇ ਨਿਰੋਲ ਸੇਵਾ ਸੰਸਥਾ ਵੱਲੋਂ 15ਵਾਂ ਵਿਸ਼ਾਲ ਨਗਰ ਕੀਰਤਨ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੂਰਬ ਨੂੰ ਸਮਰਪਿਤ ਕਰਿਆ ਜਾ ਰਿਹਾ ਹੈ ਜੋ ਕਿ ਅਜੋ 27 ਫਰਵਰੀ ਤੋਂ ਸ਼ੁਰੂ ਹੋ ਕੇ ਵਿਸ਼ਾਲ ਨਗਰ ਕੀਰਤਨ 6 ਮਾਰਚ ਨੂੰ ਭਾਰਤ ਤੋਂ ਪਾਕਿਸਤਾਨ ਸਿੱਧ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਸਮਾਪਤ ਹੋਵੇਗਾ। ਦਾ ਸਕ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਇਹ 15ਵਾਂ ਮਹਾਨ ਨਗਰ ਕੀਰਤਨ ਦਾ ਨਿਰੋਲ ਸੇਵਾ ਸੰਸਥਾ ਦੇ ਵੱਲੋਂ ਯੋਜਨ ਕੀਤਾ ਜਾ ਰਿਹਾ ਹੈ। ਆ ਗੁਰਦੁਆਰਾ ਗੁਪਤ ਸਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਅੱਜ ਇਹ ਦੀ ਆਰੰਭਤਾ ਹੋ ਰਹੀ ਹੈ ਤੇ ਪੜਾਦਰ ਪੜਾ ਹੁੰਦਾ ਹੋਇਆ ਇਹ 6 ਮਾਰਚ ਨੂੰ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਦੀ ਪਵਿੱਤਰ ਧਰਤੀ ਤੇ ਜਿਹੜੀ ਇਹਦੀ ਜਾ ਕੇ ਸਮਾਪਤੀ ਹੋਣੀ ਹੈ ਆ 15ਵਾਂ ਮਹਾਨਗਰ ਕੀਰਤਨ ਰੋਲਸਾ ਸੰਸਥਾ ਵੱਲੋਂ ਅਤੇ ਕਰਤਾਰਪੁਰ ਸਾਹਿਬ ਪਾਕਿਸਤਾਨ ਦੀ ਧਰਤੀ ਤੇ ਜਾਣ ਵਾਲਾ ਇਹ ਚੌਥਾ ਨਗਰ ਕੀਰਤਨ ਹੈ ਇਹ ਜਿਹੜੀ ਸੇਵਾ ਇਹ ਤੁਹਾਨੂੰ ਗੋ nal بادشاہ ਮਹਾਰਾਜ ਜੀ ਦੇ ਅਵਤਾਰਪੁਰ ਨੂੰ ਸਮਰਪਿਤ ਹੈ ਔਰ ਸਾਡੇ ਇਲਾਕੇ ਦੇ 64 ਪਿੰਡਾਂ ਦੇ ਜਿਹੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਹੈ ਜਿਨ੍ਹਾਂ ਦੇ ਵਿੱਚ ਸੁੱਧ ਉਚਾਰਨ ਜਪਜੀ ਸਾਹਿਬ ਦਾ ਅਰਥ ਅਤੇ ਕੰਠ ਮੁਕਾਬਲੇ ਜਿਹੜੇ ਉਹ ਅਗਲਾ ਸਾਰਾ ਸਾਲ ਚੱਲਨੇ ਹੈ ਉਹਦੇ ਅਰਦਾਸ ਸਮਾਗੋ ਨੂੰ ਵੀ ਇਹ ਜਿਹੜੀ ਸੇਵਾ ਸਮਰਪਿਤ ਹੈ ਨਗਰ ਕੀਰਤਨ ਤੁਸੀਂ ਦੇਖੋਗੇ ਆਪਣਾ ਗੁਰੂ ਘਰ ਦੀਆਂ ਲਾਡਲੀਆਂ ਫੌਜਾਂ ਹਾਥੀ ਘੋੜੇ ਅਰੇ ਔਰ ਸਭ ਤੋਂ ਜਿਹੜੀ ਵੱਡੀ ਗੱਲ ਹੈ ਗੁਰਦੁਆਰਾ ਸਿਰਨਕਾਣਾ ਸਾਹਿਬ ਕਰਤਾਰਪੁਰ ਸਾਹਿਬ ਪੰਜਾ ਸਾਹਿਬ ਦੇ ਦਰਬਾਰ ਸਾਹਿਬ ਸ੍ਰੀ ਹਮੰਦਰ ਸਾਹਿਬ ਦੇ ਉਡੀਆਂ ਦੇ ਸਭ ਤੋਂ ਵੱਡੇ ਮਾਡਲ ਬਣਾ ਕੇ ਅਸੀਂ ਤਰਕਾ ਦੇ ਉੱਪਰ ਸਜਾਏ ਆ ਤੇ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਉਹ ਇਤਿਹਾਸ ਵੀ ਦੱਸਿਆ ਜਾ ਰਿਹਾ ਵੀ ਇਹਨਾਂ ਗੁਰੂ ਘਰ ਦਾ ਕੀ ਇਤਿਹਾਸ ਹੈ ਇਹਦੇ ਵਿੱਚ ਇਹਦੇ ਨਾਲ ਸੰਗਤ ਦੇ ਵਿੱਚ ਇੱਕ ਬੜੀ ਖਿੱਚ ਪੈਦਾ ਹੋਏਗੀ ਕਿ ਅਸਲ ਵਿੱਚ ਜਾ ਕੇ ਅਸੀਂ ਉਹਨਾਂ ਗੁਰੂ ਧਾਮਾਂ ਦੇ ਦਰਸ਼ਨ ਕਰੀਏ ਤੇ ਸੰਗਤ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਕਿਉਂਕਿ ਇਹ ਟੋਟਲੀ ਸੰਗਤ ਦਾ ਪ੍ਰੋਗਰਾਮ ਹੈ ਸੰਗਤ ਨੂੰ ਸਮਰਪਿਤ ਹੈ ਗੁਰੂ ਮਹਾਰਾਜ ਦੀ ਕਿਰਪਾ ਦਾ ਪ੍ਰੋਗਰਾਮ ਹੈ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਪਿੰਦ ਪੇਰ ਜਾਂ ਕੋਈ ਪੱਖਪਾਤ ਨਹੀਂ ਟੋਟਲੀ ਸੰਗਤ ਦੀ ਜਿਹੜੀ ਇਹ ਸੇਵਾ ਹੈ ਔਰ ਪੜਾਦਲ ਪੜਾ ਹੁੰਦਾ ਹੋਇਆ ਬੜੀ ਚੜ੍ਹਦੀ ਕਲਾ ਦੇ ਵਿੱਚ ਜਾ ਕੇ ਇਹ ਉਸੇ ਕਰਤਾਰਪੁਰ ਜਾ ਕੇ ਇਸ ਦੀ ਸੰਪੂਰਨਤਾ ਹੋਣੀ ਹੈ। ਅੱਜ ਇੱਥੇ ਗੁਰਦੁਆਰਾ ਗੋਬਸਰ ਸਾਹਿਬ ਤੋਂ ਜਿਹੜੀ ਪਹਿਲੇ ਦਿਨ ਦੀ ਰਵਾਨਗੀ ਹੋ ਕੇ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਜਾ ਕੇ ਪਹਿਲੇ ਦਿਨ ਦਾ ਵਿਸ਼ਰਾਮ ਹੈ ਤੇ ਦੂਸਰੇ ਦਿਨ ਦਾ ਜਿਹੜਾ ਵਿਸ਼ਰਾਮ ਹੈ ਗੁਰਦੁਆਰਾ ਗੁਰੂ ਕੀ ਟਾਪ ਦੋਦਾ ਤਲ ਸਾਹਿਬ ਜਾ ਕੇ ਉੱਥੇ ਜਿਹੜਾ ਦੂਸਰੇ ਦਿਨ ਦਾ ਵਿਸ਼ਰਾਮ ਹੈ ਤੀਸਰੇ ਦਿਨ ਦਾ ਜਿਹੜਾ ਵਿਸ਼ਰਾਮ ਹੈ ਗੁਰਦੁਆਰਾ ਜਾਮਨੀ ਸਾਹਿਬ ਰੋਇਪੁਰ ਤੇ ਚੌਥੇ ਦਿਨ ਦਾ ਵਿਸ਼ਰਾਮ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਪੰਜਵੇਂ ਦਿਨ ਦਾ ਵਿਸ਼ਰਾਮ ਜਿਹੜਾ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਪਾਕਸ਼ੀ ਨੌਮੀ ਔਰ ਛੇਵੇਂ ਦਿਨ ਦਾ ਜਿਹੜਾ ਵਿਸ਼ਰਾਮ ਹੈ ਉਹ ਗੁਰਦੁਆਰਾ ਬਾਬਾ ਰਾਜਾ RAM ਨੇੜੇ ਗੁਰਦਾਸਪੁਰ ਔਰ ਸਤਵੇਂ ਦਿਨ ਗੁਰਦੁਆਰਾ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਵਿਸ਼ਰਾਮ ਕਰਨ ਤੋਂ ਬਾਅਦ ਅੱਠਵੇਂ ਦਿਨ ਜਾ ਕੇ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਜਾ ਕੇ ਜਿਹੜੀ ਨਗਰ ਕੀਰਤਨ ਦੀ ਸਪੂਰਨਤਾ ਹੋ ਜਾਣੀ ਹੈ ਔਰ ਮੈਨੂੰ ਪਤਾ ਲੱਗਿਆ 540 ਦੇ ਜਿਹੜੇ ਕਰੀਬ ਦਾ ਉਹ ਜਥਾ ਕਨਫਰਮ ਹੋਇਆ ਜੋ ਉਹ ਨਗਰ ਕੀਰਨ ਦੇ ਨਾਲ ਕਰਤਾਰਪੁਰ ਕੋਰੀਡੋਰ ਵਾਲੇ ਰਾਂਗੇ ਜਰਾਹੀਂ ਜਿਹੜਾ ਉਹ ਕਰਤਾਰਪੁਰ ਸਾਹਿਬ ਦੀ ਪੂਤਰ ਧਰਤੀ ਦੇ ਨਤਮਸਤਕ ਹੋਣਾ। ਆ ਗੁਰੂ ਕੇ ਲਾਡ ਲੀਆਂ ਫੌਜਾਂ ਹਾਥੀ ਘੋੜੇ ਗੱਤਕਾ ਬੈਂਡ ਇਸ ਤੋਂ ਇਲਾਵਾ ਜਿਹੜਾ ਹਰਮੰਦਰ ਸਾਹਿਬ ਦਰਬਾਰ ਸਾਹਿਬ ਔਰ ਜਿਹੜੇ ਵਿਛੜੇ ਗੁਰਤਮ ਹੈ ਜਿਵੇਂ ਪੰਜਾ ਸਾਹਿਬ ਹੈ ਨੜਕਾਣਾ ਸਾਹਿਬ ਹੈ ਕਰਤਾਰਪੁਰ ਸਾਹਿਬ ਹੈ ਉਹਨਾਂ ਦੇ ਵੱਡੇ ਵੱਡੇ ਮਾਡਲ ਬਣਾ ਕੇ ਨਗਰ ਕੀਰਤਨ ਦੇ ਵਿੱਚ ਲਾਏ ਗਏ ਆ ਔਰ ਦੁਨੀਆ ਦੇ ਸਭ ਤੋਂ ਵੱਡੇ ਮਾਡਲ ਹੈ ਨਾਲ ਦੀ ਨਾਲ ਉਹਨਾਂ ਦਾ ਇਤਿਹਾਸ ਵੀ ਚੱਲ ਰਿਹਾ ਤਾਂ ਕਿ ਸੰਗਤ ਨੂੰ ਇਹ ਪਤਾ ਚੱਲ ਸਕੇ ਵੀ ਇਹਨਾਂ ਗੁਰੂ ਧਾਮਾਂ ਦਾ ਕੀ ਇਤਿਆਹ ਹੈ ਤਾਂ ਇਹ ਬੜੀ ਵੱਡੀ ਜਾਣਕਾਰੀ ਸੰਗਤ ਨੂੰ ਜਿਹੜੀ ਆ ਮਿਲਦੀ ਹੈ ਦਿਨ ਪ੍ਰਤੀ ਦਿਨ ਸੰਗਤ ਦਾ ਉਤਸ਼ਾਹ ਸੰਗਤ ਦੀ ਸੇਵਾ ਉਹ ਵਧਦੀ ਜਾ ਰਹੀ ਹੈ ਹਰ ਸਾਲ ਵਦਕੇਚਣ ਦੀ ਕਲਾ ਦੇ ਵਿੱਚ ਹੋ ਕੇ ਜਿਹੜਾ ਉਹ ਇਹ ਨਗਰ ਕੀਰਤਨ ਹੁੰਦਾ ਸੰਗਤ ਦੇ ਗੁਰੂ ਮਹਾਰਾਜ ਦੀ ਕਿਰਪਾ ਹੈ ਕਿਉਂਕਿ ਇਹ ਸੰਗਤ ਦਾ ਪ੍ਰੋਗਰਾਮ ਹੈ ਤੇ ਗੁਰੂ ਦੀ ਬਖਸ਼ਿਸ਼ ਵਾਲਾ ਪ੍ਰੋਗਰਾਮ ਹੈ